ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਮ ਆਦਮੀ ਪਾਰਟੀ ਨੂੰ ਬਦਮਾਸ਼ਾਂ ਦੀ ਪਾਰਟੀ ਕਰਾਰ ਦਿੱਤਾ ਹੈ। ਦਰਅਸਲ ਉਹ ਵਿਧਾਨ ਸਭਾ ਹਲਕਾ ਤਲਵੰਡੀ ਸਾਬੋ ਤੋਂ ਅਕਾਲੀ ਦਲ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਦੇ ਹੱਕ ਵਿੱਚ ਰਾਮਾ ਮੰਡੀ ਵਿਖੇ ਰੈਲੀ ਨੂੰ ਸੰਬੋਧਨ ਕਰਨ ਲਈ ਪਹੁੰਚੇ ਹੋਏ ਸਨ। ਇਸ ਦੌਰਾਨ ਸੁਖਬੀਰ ਬਾਦਲ ਨੇ ਜਿੱਥੇ ਐਲਾਨ ਕੀਤਾ ਹੈ ਕਿ ਸਰਕਾਰ ਆਉਣ ਉੱਤੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਮੰਤਰੀ ਮੰਡਲ ਵਿੱਚ ਥਾਂ ਦਿੱਤੀ ਜਾਵੇਗੀ, ਉੱਥੇ ਹੀ ਉਹਨਾਂ ਨੇ ਆਪ ਉੱਤੇ ਚੁਟਕੀ ਲੈਂਦਿਆਂ ਕਿਹਾ ਹੈ ਕਿ ਜਿਸ ਦੇ ਘਰ ਉੱਪਰ ਝਾੜੂ ਦਾ ਝੰਡਾ ਲੱਗਾ ਹੋਵੇ, ਸਮਝ ਲਵੋ ਕਿ ਉਸ ਦੀ ਘਰਵਾਲੀ ਨਾਲ ਉਸ ਦੀ ਬਣਦੀ ਨਹੀਂ ਹੋਵੇਗੀ ਅਤੇ ਨਾਲ ਹੀ ਉਹਨਾਂ ਨੇ ਆਪ ਉੱਤੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦੇ ਦੋਸ਼ ਵੀ ਲਗਾਏ।
ਜਿਹਦੇ ਵਿੱਚ ਝੰਡਾ ਲੱਗਿਆ ਹੋਊ ਨਾ ਝਾੜੂ ਦਾ, ਉਹਦੇ ਘਰੇ ਚੱਲ ਜਾਓ, ਉਹਦੀ ਘਰ ਵਾਲੀ ਨਾਲ ਨਹੀਂ ਬਣਦੀ ਹੋਣੀ ਬੰਦੇ ਦੀ। ਮੈਂ ਸਾਰੇ 117 ਉਮੀਦਵਾਰ ਸਾਰਿਆਂ ਦੀ ਲਿਸਟ ਕੱਢੀ ਤੇ ਮੈਂ ਕਿਹਾ ਪਤਾ ਕਰਾਓ ਕੀ ਕੀ ਕਰਦੇ ਆ। 51 ਦੀ ਘਰ ਵਾਲੀਆਂ ਭੱਜ ਗਈਆਂ ਛੱਡ ਕੇ। ਆਹ ਭਗਵੰਤ ਮਾਨ ਹੈ, ਭਗਵੰਤ ਮਾਨ ਦੀ ਵੀ ਘਰ ਵਾਲੀ ਛੱਡੀ ਨੂੰ ਹੋ ਗਿਆ 2 ਸਾਲ। ਇਹ ਸ਼ਰਾਬੀ ਹੈ, ਸਾਰੇ ਸ਼ਰਾਬੀ, ਪਾਪੀ, ਬਦਮਾਸ਼ ਇਕੱਠੇ ਹੋਏ ਆ। ਇਹ ਵੱਡੀ ਖਤਰਨਾਕ ਗੱਲ ਹੈ। ਆ ਉਹਨਾਂ ਤਾਕਤਾਂ ਨਾਲ ਰਲ ਗਏ ਹੈ ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਕੀਤੀ।